ਹਾਂਜੀ ਬਾਈ ਜੀ, ਬਾਈ ਬਹੁਤ ਵੀਰ ਮੈਸੇਜ ਕਰਦੇ ਆਗੇ ਯਾਰ ਵੀ ਕੈਨੇਡਾ ਵਿੱਚ ਕੰਮ ਹੈਗਾ, ਕੁਛ ਬਚਦਾ ਵੀ ਹੈ ਕਿ ਕੁਛ ਬਚਦਾ ਨਹੀਂ ਹੈਗਾ। ਬਾਈ ਮੈਂ ਦੱਸਦਾ ਵੀ ਯਾਰ ਕੰਮ ਵੀ ਮਿਲ ਜਾਂਦਾ ਅਤੇ ਬਚਦਾ ਵੀ ਸਾਰਾ ਕੁਛ ਆ। ਅਸਲ ਗੱਲ ਪਤਾ ਕੀ ਆ, ਦੁਨੀਆ ਸੱਚ ਨਹੀਂ ਦੱਸਦੀ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਜੇ ਆਪਾਂ ਸੱਚ ਦੱਸਤਾ ਕੋਈ ਪਿੰਡ 'ਚੋਂ ਆਜੂ ਯਾਰ ਮਿੱਤਰ ਜਾਂ ਰਿਸ਼ਤੇਦਾਰ ਨਾ ਆ ਜੇ ਮੇਰੇ ਕੋਲੇ, ਫਿਰ ਜੇ ਵੀ ਕੋਲੇ ਆ ਗਿਆ ਤਾਂ ਵੀ ਖਰਚਾ ਚੱਕਣਾ ਪਊਗਾ, ਕੋਲੇ ਰੱਖਣਾ ਪਊਗਾ। ਅਤੇ ਜਾਂ ਫਿਰ ਇਹ ਹੁੰਦਾ ਵੀ ਯਾਰ ਜੇ ਆਪਾਂ ਦੱਸਤਾ ਵੀ ਵਧੀਆ ਪੈਸਾ ਬਣਦਾ, ਫਿਰ ਵੀ ਕੋਈ ਮੰਗ ਨਾ ਲਵੇ, ਕੋਈ ਵਿਗਾੜ ਨਾ ਪਾ ਦੇ। ਆਹ ਚੀਜ਼ਾਂ ਤੋਂ ਦੁਨੀਆ ਚੱਲਦੀ ਆ, ਠੀਕ ਆ। ਤਾਂ ਫਿਰ ਇਹ ਗੱਲਾਂ ਕਹਿ ਦਿੰਦੇ ਆ ਵੀ ਯਾਰ ਕੁਛ ਬਣਦਾ ਨਹੀਂ, ਕੁਛ ਬਚਦਾ ਨਹੀਂ, ਕਿਉਂਕਿ ਅੱਜ ਦੇ ਸਮੇਂ 'ਚ ਬਾਈ ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ, ਕੋਈ ਯਾਰ ਮਿੱਤਰ ਨਹੀਂ, ਸਿਰਫ ਪੈਸੇ ਤੱਕ ਮਤਲਬ ਆ ਦੁਨੀਆ ਨੂੰ, ਪੈਸਾ ਮੁੱਖ ਰਹਿ ਗਿਆ ਬਾਈ ਅੱਜ ਦੇ ਸਮੇਂ 'ਚ। ਤਾਂ ਯਾਰ ਤੁਸੀਂ ਇਹ ਸੋਚ ਲਓ ਵੀ ਭਾਈ ਭਾਈ ਨੂੰ ਖਾਈ ਜਾਂਦਾ ਗਾ ਅਤੇ ਦੁਨੀਆ ਤੁਹਾਨੂੰ ਲੱਗਦਾ ਵੀ ਸੱਚ ਦੱਸ ਦੂਗੀ? ਅੱਜ ਤਾਂ ਬਾਈ ਭਾਈ ਭਾਈ ਨੂੰ ਨਹੀਂ ਕੋਈ ਸੱਚ ਦੱਸਦਾ। ਬਾਕੀ ਸਾਰਾ ਕੁਛ ਬਚਦਾ, ਜੀਹਤੋਂ ਬਾਈ ਆਈਦਾ ਤੁਸੀਂ ਆਓ, ਮਿਹਨਤ ਨਾਲ ਹੀ ਆ ਬਈ ਸਾਰਾ ਕੁਛ, ਠੀਕ ਹੈ। ਬਾਈ ਦੁਨੀਆ ਮਤਲਬੀ ਆ, ਠੀਕ ਹੈ। ਕੋਈ ਨਹੀਂ ਚਾਹੁੰਦਾ ਵੀ ਕੋਈ ਤਰੱਕੀ ਕਰੇ, ਸਭ ਨੂੰ ਇਹ ਆ ਵੀ ਆਪਣੇ ਕੋਲੇ ਹੋਵੇ ਸਾਰਾ ਕੁਛ, ਬਾਕੀ ਜਿਵੇਂ ਤੁਰਿਆ ਫਿਰਦਾ ਅਗਲੇ ਨੂੰ ਤੁਰਿਆ ਫਿਰਨ ਦੇ, ਠੀਕ ਹੈ। ਅੱਜ ਦੇ ਸਮੇਂ 'ਚ ਤਾਂ ਬਈ ਯਾਰ ਤੁਸੀਂ ਇਹੀ ਸੋਚ ਲਓ ਯਾਰ ਵੀ ਭਾਈ ਭਾਈ ਦਾ ਨਹੀਂ ਬਣਦਾ ਅਤੇ ਦੁਨੀਆ ਕਿਵੇਂ ਯਾਰ ਕਿਸੇ ਦੀ ਬਣ ਜੂ? ਕੌਣ ਸੱਚ ਦੱਸਦਾ ਅੱਜ ਦੇ ਸਮੇਂ 'ਚ ਤਾਂ ਯਾਰ ਭਾਈ ਭਾਈ ਨੂੰ ਖਾਈ ਜਾਂਦਾ ਗਾ, ਠੀਕ ਹੈ। ਜੀਹਤੋਂ ਆਈਦਾ ਬਈ ਆਓ, ਮਿਹਨਤ ਨਾਲ ਆ ਯਾਰ, ਮਿਹਨਤ ਕਰੋਗੇ ਸਾਰਾ ਕੁਛ ਆ, ਠੀਕ ਹੈ, ਸਾਰਾ ਕੁਛ ਬਚਦਾ, ਸਾਰਾ ਕੁਛ ਬਣਦਾ ਬਈ। ਬਾਕੀ ਬਈ ਇੰਨਾ ਮਾੜਾ ਨਹੀਂ ਹੈਗਾ ਕੈਨੇਡਾ ਜਿੰਨਾ ਆਪਣੇ ਪੰਜਾਬੀਆਂ ਨੇ ਬਣਾ ਤਾ, ਠੀਕ ਹੈ। ਸਾਰਾ ਕੁਛ ਬਣਦਾ ਗਾ। ਤੁਸੀਂ ਆਪ ਹੀ ਸੋਚ ਲਓ ਯਾਰ ਵੀ ਲੱਖਾਂ ਹੀ ਦੁਨੀਆ ਬੈਠੀ ਹੈ ਇੱਥੇ ਜਿਨ੍ਹਾਂ ਦਾ ਵਰਕ ਪਰਮਿਟ ਖਤਮ ਹੋ ਗਿਆ ਅਤੇ ਉਹ ਨਹੀਂ ਮੁੜਦੇ। ਜੇ ਉਹਨਾਂ ਨੂੰ ਪਤਾ ਵੀ ਕੁਛ ਬਣਦਾ ਫੇਰ ਹੀ ਨਹੀਂ ਮੁੜਦੇ। ਤੁਸੀਂ ਆਹ ਲਾ ਲਓ ਯਾਰ ਵੀ ਜੇ ਵਰਕ ਪਰਮਿਟ ਖਤਮ ਹੋ ਗਿਆ ਫਿਰ ਤਾਂ ਉਹ ਮੁੜੇ ਆਉਣ ਵੀ ਯਾਰ ਬਚਦਾ ਨਹੀਂ ਹੈਗਾ, ਵੀ ਆਪਾਂ ਖਰਚਾ ਕਰੀ ਜਾਂਦੇ ਹਾਂ, ਕੁਛ ਨਾ ਕੁਛ ਤਾਂ ਬਚਦਾ ਹੀ ਆ, ਫੇਰ ਹੀ ਬੈਠੇ ਆ, ਠੀਕ ਹੈ। ਬਾਕੀ ਯਾਰ ਤੁਸੀਂ ਆਪ ਹੀ ਸੋਚ ਲਓ ਵੀ ਆਪਣੇ ਆਸ ਗੁਆਂਢ ਦੇ ਰਿਸ਼ਤੇਦਾਰਾਂ 'ਚੋਂ ਕਿੰਨੀ ਦੁਨੀਆ ਗਈ ਆ, ਕੋਈ ਮੁੜਿਆ? ਕੋਈ ਨਹੀਂ ਮੁੜਦਾ, ਕਿਉਂਕਿ ਸਾਰਾ ਕੁਛ ਬਚਦਾ। ਅਸਲ ਗੱਲ ਆ, ਸੱਚ ਨਹੀਂ ਦੱਸਦੇ। ਇੱਕ ਗੱਲ ਹੋਰ ਨੋਟ ਕਰੀ ਆ ਬਾਈ, ਆਪਣੇ ਲੋਕਾਂ 'ਚ ਸਬਰ ਹੈ ਹੀ ਨਹੀਂ।
ਕਿਉਂਕਿ ਜੇ ਬੰਦਾ ਇੱਥੇ 2 ਲੱਖ ਰੁਪਈਆ ਵੀ ਬਣਾਉਂਦਾ ਹੈ ਨਾ, ਅਤੇ ਉਹਨੂੰ ਇਹ ਲੱਗਦਾ ਵੀ ਘੱਟ ਹੈ। ਅਤੇ ਇੰਡੀਆ 2 ਲੱਖ ਰੁਪਈਆ ਜਾਂ ਲੱਖ ਰੁਪਈਆ ਕਿਹਦੀ ਤਨਖਾਹ ਗਈ? ਕੋਈ ਗੌਰਮੈਂਟ ਜੋਬ ਵੀ ਕਰਦਾ ਨਾ, ਉਹਦੀ ਵੀ ਨਹੀਂ ਲੱਖ ਰੁਪਈਆ। ਤਾਂ ਲੱਖ ਰੁਪਈਆ ਤਾਂ ਯਾਰ ਮੈਂ ਲਿਖ ਕੇ ਦੇਣਾ, ਹਰੇਕ ਬਚਾਉਂਦਾ ਹੋਊ, ਲੱਖ ਤੋਂ ਤਾਂ ਵੱਧ ਬਚਦੀ ਆ, ਠੀਕ ਹੈ। ਪਰ ਆਪਣੇ ਲੋਕ ਬਈ ਸੈਟਿਸਫਾਈ ਨਹੀਂ ਹੈਗੇ, ਸਬਰ ਨਹੀਂ ਹੈਗਾ ਲੋਕਾਂ 'ਚ। ਤਾਂ ਹੀ ਤਾਂ ਬਈ ਇੱਥੇ ਤੁਸੀਂ ਦੇਖਿਆ ਲੋਕ ਠੱਗੀਆਂ ਚੋਰੀਆਂ ਕਰੀ ਜਾਂਦੇ ਹੈਗੇ। ਅਤੇ ਇਹਨਾਂ ਲੋਕਾਂ ਨੇ ਇਹ ਬਦਨਾਮ ਕਰਿਆ ਹੈਗਾ ਬਾਹਰਲਾ ਦੇਸ਼ ਵੀ ਕੋਈ ਹੈ ਹੀ ਨਹੀਂ। ਬਈ ਮੈਂ ਫੇਰ ਕਹਿਣਾ, ਕਿਸੇ ਦੀ ਗੱਲ 'ਤੇ ਯਕੀਨ ਨਾ ਕਰੋ। ਵਧੀਆ ਮੁਲਕ ਆ ਬਈ, ਜੀਹਤੋਂ ਆਈਦਾ ਆਓ, ਠੀਕ ਹੈ, ਲੋਕਾਂ ਮਗਰ ਨਾ ਲੱਗੋ। ਸਾਰਾ ਕੁਛ ਬਣ ਜਾਂਦਾ ਬਈ, ਜੇ 5-7 ਸਾਲ ਮਿਹਨਤ ਕਰੀ ਤਾਂ ਬੰਦਾ ਆਪਦੇ ਪੈਰਾਂ 'ਤੇ ਸਟੈਂਡ ਹੋ ਜਾਂਦਾ ਗਾ। ਅਤੇ ਇੰਡੀਆ ਤੁਸੀਂ ਯਾਰ ਸਾਰੀ ਜ਼ਿੰਦਗੀ ਗਾਲ ਦਿਓ, ਕੁਛ ਨਹੀਂ ਬਣਦਾ ਬਈ। ਬਾਕੀ ਇੰਡੀਆ ਕਿੰਨਾ ਕੁ ਕੰਮ ਹੈਗਾ, ਇੰਡੀਆ ਕਿੰਨੀਆਂ ਕੁ ਜੋਬਾਂ ਮਿਲ ਜਾਂਦੀਆਂ ਹੈਗੀਆਂ? ਕੁਛ ਨਹੀਂ ਹੈਗਾ, ਧੱਕੇ ਆ ਬਈ। ਬਾਕੀ ਬਈ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ। ਧੰਨਵਾਦ ਬਈ।